ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਫੂਲੇਵਾਲਾ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਜੀ ਇਹ। ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਇੱਕ ਤੁਹਾਨੂੰ ਮੀਣੀ ਝੋਟੀ ਦਿਖਾਵਾਂਗੇ, ਨੰਬਰ, ਨਾਮ, ਐਡਰੈਸ ਸਾਰਾ ਇਹਦੀ ਪ੍ਰੋਪਰ ਡਿਟੇਲ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂ, ਠੀਕ ਠਾਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ,
ਨੰਬਰ ਇਕਾਨਵੇਂ ਇੱਕ ਸੌ ਤਰਵੰਜਾ ਗਿਆਰਾਂ ਸੱਤ ਸੌ ਤਿੰਨ, ਇਕਾਨਵੇਂ ਇੱਕ ਸੌ ਤਰਵੰਜਾ ਗਿਆਰਾਂ ਸੱਤ ਸੌ ਤਿੰਨ।
ਦੁਬਾਰਾ ਫੇਰ ਬੋਲੋ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਵੀਰੇ ਜਿਹੜੀ ਆਪਾਂ ਆਪਣੀ ਝੋਟੀ, ਆਪਣਾ ਜ਼ਿਲ੍ਹਾ ਕਿਹੜਾ ਆ ਗਿਆ?
ਇਹ ਬਠਿੰਡਾ ਜ਼ਿਲ੍ਹਾ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਾਂ ਨੂੰ ਆ ਗਈ ਰਾਮਪੁਰਾ ਫੂਲ, ਤੇ ਨੇੜੇ ਤੇੜੇ ਆਪਣੇ ਇਧਰਲੇ ਪਾਸੇ ਆ ਗਿਆ ਫੂਲ ਹੀ ਹਨਾ, ਤੇ
ਹੋ ਹਾਂ, ਰਾਮਪੁਰਾ ਫੂਲ। ਹਾਂਜੀ,
ਹਾਂ, ਫੂਲ
ਢਬਾਲੀ,
ਢਵਾਲੀ
ਢਵਾਲੀ।
ਤੇ ਇਧਰਲੇ ਪਾਸੇ ਘੰਡਾ ਬੰਨਾ ਆ ਗਿਆ।
ਕੰਡਾ ਬੰਨਾ। ਹਾਂਜੀ।
ਤੇ ਫਿਰ ਆਪਣਾ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ ਜੀ ਹਨਾ?
ਨਾ ਜੀ, ਨਾ ਨਾ।
ਨਾ ਨਾ ਬਾਈ,
ਘਰ ਦੀਆਂ ਜੀ ਚੰਗੇ ਪਸ਼ੂ ਆ ਬਾਈ ਕੋਲੇ, ਗਿਰ ਨਸਲ ਦੀਆਂ ਵੀ ਹੈਗੀਆਂ, ਉਧਰ ਵੀ ਖੜੀਆਂ, ਤੇ ਉਹਨਾਂ ਦੇ ਵਿੱਚੋਂ ਇੱਕ ਝੋਟੀ ਵਿਕਾਊ ਕੀਤੀ ਆ, ਕਿਉਂਕਿ ਪਸ਼ੂ ਜ਼ਿਆਦਾ ਹੋ ਜਾਂਦੇ ਆ ਹਨਾ, ਤੇ ਉਸ ਕਰਕੇ ਵਿਕਾਊ ਕਰ ਰਹੇ ਆ।
ਹਾਂਜੀ।
ਤੇ ਵੀਰੇ ਕਿਹੜਾ ਸੂਆ ਸੂ ਰਹੀ ਹੈ ਬਾਈ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ। ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਜੀ ਵੀਹ ਦਿਨ ਲੱਗੇ।
ਨਾ ਨਾ, ਵੀਹ ਨਹੀਂ, ਦਸ ਦਿਨ ਹੋਊਗੀ।
ਚੱਲ ਦਸ ਰੱਖ ਲਾ ਚੱਲ।
ਨਹੀਂ ਨਹੀਂ, ਵੀਹ ਨਹੀਂ, ਨਹੀਂ ਵੀਹ ਨਹੀਂ, ਦਸ ਦਿਨ, ਦਸ ਦਿਨ ਬਾਕੀ ਆ।
ਦਸ ਦਿਨ ਬਾਕੀ ਹੈ ਜੀ ਇਹਦੇ। ਤੇ ਬਾਕੀ ਦੀ ਗੱਲ ਕਨਫਰਮ ਬਾਈਆਂ ਦਾ ਲਿਖਿਆ ਵਾ ਹੋਊਗਾ ਹਨਾ?
ਹਾਂ, ਉਹ ਲਿਖਿਆ ਹੋਇਆ ਹੈਗਾ।
ਓਕੇ।
ਹਾਂ, ਸਰਕਾਰੀ ਸੀ ਬੰਦਾ ਦਾ ਹਰਿਆਣੇ ਦਾ,
ਤੇ ਬਾਈ ਜੀ ਹਰਿਆਣਾ ਦਾ ਪਤਾ ਕੁਛ ਕਿਹੜੇ ਦਾ ਜੀ?
ਐ ਨਹੀਂ ਪਤਾ ਕਿਹੜੇ ਦਾ।
ਓਕੇ। ਤੇ ਦਸ ਦਿਨ ਬਾਕੀ ਹੈਗੇ। ਤੇ ਦੁੱਧ ਫਿਰ ਪਹਿਲੇ ਸੂਏ ਦਾ ਕਿੰਨਾ ਕੱਢਿਆ ਬਾਈ ਜੀ?
ਇਹ ਜੀ ਚੌਦਾਂ ਕਿਲੋ ਦੁੱਧ ਚੋਇਆ।
ਚੌਦਾਂ ਕਿਲੋ ਦੁੱਧ ਚੋਇਆ। ਤੇ ਐਤਕੀ ਫਿਰ ਕੀ ਉਮੀਦ ਲਾਉਣੇ ਆਪਾਂ?
ਐਤੀ ਜੀ ਇਹ।
ਦੋ ਕਿਲੋ ਦਾ ਬੁਝੂ।
ਹਾਂਜੀ, ਦੋ ਤਾਂ ਵਧੂ।
ਖੋਲੋ ਇਹਦਾ ਤੋਰਾ ਕਰਾਈ ਕੇ ਤੇ ਇੱਕ ਬਾਹਰ ਨੂੰ ਲਿਆਓ। ਤੇ ਥਣ ਲੇਵੇ ਦੀ ਸਾਫ ਆ ਜੀ, ਜਿੱਦੇ ਨੂੰ ਕਰਮ ਆਈ ਨੇ ਦਸ ਦਿਨ ਹਜੇ ਕੱਢਣੇ ਨੇ, ਚੰਗੀ ਤਿਆਰ ਹੋਣਾ ਉਹਦੇ ਨੂੰ, ਚੰਗੀ ਤਿਆਰ ਹੋ ਕੇ ਫਿਰ ਇਹਨੇ ਸੂਣਾ, ਸਾਰੀਆਂ ਵਾਰ ਢਿੱਲਾਂ ਕੱਢ ਕੇ।
ਆ ਜਾਓ।
ਥਣ ਲੇਵੇ ਦੀ ਪੂਰੀ ਸਾਫ ਆ। ਤੇ ਸਿੰਗ ਹਿਲਦੇ ਆ ਜੀ ਇਹਦੇ?
ਨਹੀਂ ਜੀ, ਜਮਾ ਹੀ ਨਹੀਂ।
ਇੱਕ ਹਲਦਾ, ਇੱਕ ਹਲਦਾ, ਮੈਂ ਨਹੀਂ
ਕਿਹੜਾ?
ਇੱਕ ਹਲਦਾ ਇੱਕ।
ਇੱਕ ਹਲਦਾ
ਨਾ,
ਚੱਲ ਚਲੋ ਜੀ, ਚਲੋ ਚਲੋ।
ਦੇਖੀ ਬਾਤ ਦੇਖੀ ਦੋਨੇ ਜਾਂਦੇ ਦੇਖੀ ਨੀ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ।
ਮੈਂ ਦੇਖਦਾ।
ਜੇ ਆਪਾਂ ਗੱਲ ਕਰ ਲਈਏ ਤਾਂ ਤਾਂ ਚੌੜੀ ਚੂੜੀ ਪਾਉਂਦੀ, ਉੱਤੇ ਮੰਜਾ ਡਾਲੋ, ਪੰਜਾਬੀ ਦੀ ਕਹਾਵਤ, ਠੀਕ ਹੈ ਜੀ। ਤੋਰੇ ਤਾਰੇ ਦੀ ਇੱਕ ਨੰਬਰ ਆ, ਤੇ ਕੱਦ ਕਾਠ ਤੇ ਥਣ ਲੇਵੇ ਦੀ ਪੂਰੀ ਸਾਫ ਆ। ਮੋੜ ਲਿਓ ਜੀ, ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ। ਥਣਾ ਥੁਣਾ ਦੀ ਬਾਈ ਕਹਿੰਦੇ ਇੱਕ ਨੰਬਰ ਆ। ਤੇ ਜਿੱਦਣ ਝੋਟੀ ਨੂੰ ਦਸ ਦਿਨ ਲੈਣੇ ਆ, ਉਸ ਦਿਨ ਤੁਸੀਂ ਆਪ ਹੀ ਹਿਸਾਬ ਲਾ ਲਓ ਜੀ ਕਿੰਨਾ ਇਹਨੇ ਲੇਵਾ ਭਰ ਲੈਣਾ ਤੇ ਕਿੰਨੀ ਤਿਆਰ ਹੋ ਜਾਣਾ ਗਾ। ਪਿੱਠ ਪੁੜੇ ਦੀ ਇੱਕ ਨੰਬਰ। ਤੇ ਜੇ ਆਪਾਂ ਫੇਰ ਗੱਲ ਕਰ ਲਈਏ ਕੱਦ ਕਾਠ ਦੀ, ਇਹਦੀ ਕੱਦ ਕਾਠ ਇਹਦਾ ਪੂਰਾ ਚੰਗਾ, ਚੰਗੇ ਸਾਈਜ਼ 'ਚ ਆ ਗਈ। ਤੇ ਮੀਣੀ ਝੋਟੀ ਦੀ ਊਂ ਵੀ ਮੰਗ ਵੱਧਦੀ ਰਹਿੰਦੀ ਹੈ ਜੀ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰਾਵਾਂ ਚੈੱਕ, ਕੱਲਾ ਕੱਲਾ ਥਣ ਲੱਗਿਆ ਵਾ। ਆਹ ਦੇਖੋ, ਕੁਆਲਿਟੀ ਪੂਰੀ ਚੰਗੀ ਤੇ ਸਾਈਜ਼ ਵੀ ਚੰਗੇ ਆ ਜੀ ਇਹਦੇ, ਸਾਈਜ਼ ਨਹੀਂ ਮਾੜੇ।
ਆ ਦੇਖੋ, ਥਣ ਲੇਵਾ ਪੂਰਾ ਸਾਫ਼। ਤੇ ਬਾਈ ਜੀ ਫਿਰ ਥਣਾ ਥੁਣਾ ਦੀ ਓਕੇ ਆ ਇਹ?
ਓਕੇ ਆ ਜੀ, ਜਮਾ ਫੁੱਲ ਆ।
ਤੇ ਭਾਰ ਪਿੱਛਾ ਕੋਈ?
ਜਮੇ ਨਹੀਂ ਜੀ, ਗਰੰਟੀ ਆ।
ਗਰੰਟੀ ਆ? ਕੀ ਡਿਮਾਂਡ ਆ ਗਈ ਇਹਦੀ?
ਇੱਕ ਲੱਖ ਸੱਤਰ ਆ ਜੀ।
ਮਾਨਤਾਨ ਹੋ ਜਾਊਗਾ?
ਹਾਂਜੀ, ਵਿੱਚੋਂ ਮੌਕੇ ਤੇ ਹੋ ਸਕਦਾ ਥੋੜਾ ਘਣਾ।
ਹਾਂ, ਹੋ ਸਕਦਾ, ਕੋਈ ਗੱਲ ਨਹੀਂ। ਤੇ ਆਮ ਜੀ ਝੋਟੀ ਨਹੀਂ ਹੈਗੀ ਜੀ, ਚੰਗੀ ਝੋਟੀ ਤੁਹਾਨੂੰ ਕਵਰ ਕਰਕੇ ਦੇਤੀ ਆ। ਪਿੰਡ ਫੂਲੇਵਾਲਾ, ਨੰਬਰ ਬਾਈਆਂ ਦਾ ਔਨ ਸਕਰੀਨ ਆ, ਚੱਲੀ ਜਾਂਦਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਕੀ ਦਾ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਈਏ, ਅਗਲੇ ਪਾਸੇ ਦੇ ਵੀ ਤੇ ਪਿਛਲੇ ਪਾਸੇ ਦੇ ਵੀ। ਕੁਆਲਿਟੀ ਚੰਗੀ ਹੈ ਜੀ। ਤੇ ਨੰਬਰ ਬਾਈਆਂ ਦਾ ਔਨ ਸਕਰੀਨ, ਇੱਕ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ ਆਏਗਾ ਇਹਦਾ। ਤੇ ਬਾਕੀ ਦਾ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।